ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਸਾਰੇ ਕਰਸ਼ ਚਨੂਨ ਦੇ ਵਿੱਚ ਨੇ, ਪੰਜ ਛੇ ਕਲਰ ਨੇ ਇਹਦੇ ਵਿੱਚ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਅੱਜ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਉੱਥੇ ਸਾਰੇ ਸੂਟਾਂ ਦੇ ਆਪਣੇ ਇੰਸਟਾਗ੍ਰਾਮ ਤੇ ਇਸ ਲਈ ਕਹਿੰਦੇ ਹੁੰਦੇ ਆ ਜੀ, ਉੱਥੇ ਨਾ ਜਿੰਨੇ ਵੀ ਸੂਟਾਂ ਦੇ ਕਲਰ ਹੁੰਦੇ ਨੇ ਸਾਰੇ ਪਾਏ ਹੁੰਦੇ ਨੇ ਵੀਡੀਓ ਦੇ ਵਿੱਚ। ਜਿਹੜੇ ਜਿਹੜੇ ਮੈਨੂੰ ਸੋਹਣੇ ਲੱਗਦੇ ਨੇ ਕਲਰ, ਮੈਂ ਉਹੀ ਉਹੀ ਲੈ ਕੇ ਆਉਂਦੀ ਹੁੰਦੀ ਹਾਂ ਤੇ ਉਹਦੇ ਵਿੱਚ ਆਪਾਂ ਸਾਰੇ ਕਲਰ ਪਾ ਦਿੰਦੇ ਹੁੰਦੇ ਹਾਂ। ਜੋ ਵੀ ਕਲਰ ਤੁਹਾਨੂੰ ਪਸੰਦ ਹੈ ਤਾਂ ਉੱਥੋਂ ਤੁਸੀਂ ਲੈ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਸਾਰਿਆਂ ਤੋਂ ਪਹਿਲਾਂ ਕਰਸ਼ ਚਨੂਨ ਦਾ ਸੂਟ ਮਿਲੂਗਾ ਜੀ ਤੁਹਾਨੂੰ। ਇਹ ਟਿਸਟਾ ਦੇ ਵਿੱਚ ਜਿਹੜੀ ਇਹ ਮਿਲੂਗੀ ਜੀ ਚਨੂਨ, ਗਰਮੀ ਦੇ ਵਿੱਚ ਪਾਉਣ ਵਾਲੀ ਬਹੁਤ ਵਧੀਆ ਲਾਈਟ weight fabric ਹੈ। ਇਹਦਾ ਹੈਗਾ ਇਸ ਤਰ੍ਹਾਂ ਦਾ ਪ੍ਰਿੰਟਿੰਗ ਬਣੀ ਹੋਈ ਹੈ ਬਹੁਤ ਪਿਆਰੀ, ਤੇ ਇਹਦੇ ਨਾਲ ਫਰੋਜ਼ੀ ਕਲਰ ਦੀ ਹੈਗੀ ਹੈ ਜੀ ਸਲਵਾਰ। ਦੇਖੋ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ, ਇਹਨਾਂ ਦੇ ਅਲੱਗ-ਅਲੱਗ ਪ੍ਰਾਈਸ ਨੇ, ਪਲੀਜ਼ ਇਹ ਨਾ ਕਿ ਤੁਸੀਂ ਵੀ ਹਨਾ ਵੀ ਸਾਰੇ ਸੇਮ ਪ੍ਰਾਈਸ ਦੇ ਨੇ। ਮੈਂ ਨਾਲ ਨਾਲ ਤੁਹਾਨੂੰ ਪ੍ਰਾਈਸ ਧਿਆਨ ਨਾਲ ਦੱਸੂੰਗੀ, ਵੀਡੀਓ ਧਿਆਨ ਨਾਲ ਦੇਖ ਲਓ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1750 ਰੁਪਏ। ਪਹਿਲਾਂ ਵੀ ਆਪਾਂ ਵੀਡੀਓ ਦੇ ਵਿੱਚ 1750 ਹੀ ਪਾਇਆ ਹੋਇਆ ਹੈ ਨਾ, ਫਿਰ ਤੁਸੀਂ ਕਹੋਗੇ ਵੀ ਉਹਦੇ ਵਿੱਚ ਵੱਧ ਘੱਟ ਹੋ ਗਿਆ। 1750 ਰੁਪਏ ਇਹ ਸੂਟ ਦਾ ਪ੍ਰਾਈਸ ਰਹੂਗਾ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਚਲੋ ਜੀ, ਅਗਲਾ ਸੂਟ ਆ ਗਿਆ ਆਪਣੇ ਕੋਲੇ। ਇਸ ਦਾ ਕਲਰ ਹੈਗਾ ਇਸ ਤਰ੍ਹਾਂ ਦਾ, ਬਲੂ ਜਾਂ ਨੇਵੀ ਬਲੂ ਨਹੀਂ ਹੈਗਾ, ਇਹ ਨੀਲਾ ਬਲੂ ਜਿਹਾ ਕਲਰ ਹੈ। ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਬਣੀ ਹੋਈ ਹੈ। ਇਹ ਵੀ ਬਿਲਕੁਲ ਲਾਈਟ weight crush ਚਨੂਨ ਦੇ ਵਿੱਚ ਸੂਟ ਹੈ। ਮੈਂ ਤੁਹਾਨੂੰ ਇਹਦੀ ਨਾ ਇੱਕ ਉਹ ਦਿਖਾ ਦਿੰਦੀ ਹਾਂ, ਆਪਾਂ ਨੇ ਪਹਿਲਾਂ ਵੀ ਇਹ ਸੂਟ ਵੀਡੀਓ ਦੇ ਵਿੱਚ ਪਾਏ ਹੋਏ ਨੇ, ਫਿਰ ਤੁਹਾਨੂੰ ਪੂਰੀ ਕਨਫਰਮਿੰਗ ਹੋ ਜੂਗੀ ਵੀ ਸੇਮ ਉਹਦੇ ਨਾਲ ਦੀ ਨੇ। ਦੇਖੋ, ਇਹਦੇ ਵਿੱਚ ਪਹਿਲਾਂ ਇੱਕ ਇਹਦੇ ਵਿੱਚ ਇਹ ਬਲੈਕ ਪ੍ਰਿੰਟ ਆਇਆ ਸੀਗਾ ਜੀ ਤੇ ਇੱਕ ਆਇਆ ਸੀ ਮਹਿਰੂਨ। ਦੇਖੋ, ਇਹ ਸੇਮ ਇਹ ਫੈਬਰਿਕ ਦੇ ਨੇ। ਇਹ ਵੀ ਕਰਸ਼ ਚਨੂਨ ਦੀ ਹੈ, ਤੁਸੀਂ ਨੇ ਦੇਖਿਆ ਹੋਣਾ। ਇਹਦੇ ਨਾਲ ਵੀ ਆਪਾਂ ਨੇ ਮਸਲੀਨ ਦਾ ਦੁਪੱਟਾ ਰੱਖਿਆ ਜੀ, ਬਲੈਕ ਚਨੂਨ ਦੀ। ਇਹਦੇ ਨਾਲ ਆਪਾਂ ਨੇ ਸੈਮੀ ਚਨੂਨ ਦਾ ਦੁਪੱਟਾ, ਇਸ ਤਰ੍ਹਾਂ ਦੁਪੱਟੇ ਨੂੰ ਗੋਲਡਨ ਫਿਨਿਸ਼ਿੰਗ ਦਿੱਤੀ ਹੋਈ ਹੈ। ਜੇ ਤੁਸੀਂ ਇਹ ਦੁਪੱਟੇ ਦੇ ਨਾਲ ਸੂਟ ਲਓਗੇ ਜੀ ਤਾਂ ਤੁਹਾਨੂੰ ਇਹ 3000 ਦੇ ਵਿੱਚ ਪਊਗਾ। ਇਸ ਤਰ੍ਹਾਂ ਦਾ ਆਪਣਾ ਦੁਪੱਟਾ ਟਾਈ, ਇਹ ਦੁਪੱਟਾ ਹੈ ਜਿਹੜਾ ਸਿੰਗਲ ਕਲਰ ਦਾ ਕੀਤਾ ਹੋਇਆ। ਜੇ ਤੁਸੀਂ ਟਾਈ ਡਾਈ ਕਰਵਾਓਗੇ ਤਾਂ ਤੁਹਾਨੂੰ 100 ਰੁਪਏ ਵੱਧ ਲੱਗ ਜੂਗਾ। ਇਹ ਫੈਬਰਿਕ ਦੇ ਵਿੱਚ ਨੇ ਜੀ ਇਹ। ਮੈਂ ਕੋਸ਼ਿਸ਼ ਕਰਦੀ ਹਾਂ ਜੇ ਮਹਿਰੂਨ ਕਲਰ ਹੋਇਆ ਤਾਂ ਤੁਹਾਨੂੰ ਉਹ ਵੀ ਦਿਖਾ ਦਿੰਦੀ ਹਾਂ। ਫਿਰ ਪਤਾ ਕੀ ਹੈ, ਕਨਫਰਮ ਹੋ ਜਾਂਦਾ ਜਦੋਂ ਨਵੇਂ ਕਲਰ ਆ ਜਾਂਦੇ ਨੇ, ਕਸਟਮਰ ਨੂੰ ਕਨਫਿਊਜ਼ ਹੋ ਜਾਂਦਾ ਵੀ ਇਹਦੇ ਵਿੱਚ ਇਹ ਰੰਗ ਕਿਹੜੇ ਫੈਬਰਿਕ ਦੇ ਵਿੱਚ ਆ ਗਏ। ਮੈਂ ਕੋਸ਼ਿਸ਼ ਕਰਦੀ ਹਾਂ ਵੀ ਮੈਨੂੰ ਇਹਦੇ ਵਿੱਚ ਨਾ ਸੇਮ ਕਲਰ ਜਿਹੜਾ ਆਪਾਂ ਪਹਿਲਾਂ ਮਹਿਰੂਨ ਕਲਰ ਦਿਖਾਇਆ ਸੀ ਉਹ ਵੀ ਮਿਲ ਜੇ। ਆਹ ਦੇਖੋ ਜੀ, ਇਸ ਪ੍ਰਿੰਟ ਦੇ ਵਿੱਚ ਨੇ ਜੀ, ਇਹ ਚੀਜ਼ ਦੇ ਨੇ। ਇਹਦੇ ਨਾਲ ਆਪਾਂ ਨੇ ਪਹਿਲਾਂ ਵੀ ਕਰਸ਼ ਚਨੂਨ ਦੇ ਸੂਟ ਨੇ ਜਿਹੜੇ ਸੇਲ ਕੀਤੇ ਨੇ, ਇਹ ਵੀ ਇਹਦੇ ਨਾਲ ਦੇ ਕਲਰ ਹੈ। ਦੇਖੋ, ਇਹ ਆਪਣਾ ਸੂਟ ਆਰਡਰ ਵਾਲਾ ਜੀ, ਸਟਿਚਿੰਗ ਦੇ ਲਈ ਜਾਣਾ, ਮੈਂ ਇਸ ਕਰਕੇ ਅਲੱਗ ਰੱਖਿਆ ਹੋਇਆ ਸੀ। ਇਹਦੇ ਨਾਲ ਆਪਾਂ ਨੇ ਮਹਿਰੂਨ ਸਲਵਾਰ ਰੱਖੀ ਹੈ। ਜੇ ਤੁਸੀਂ ਇਹ ਕਲਰ ਲੈਣਾ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ। ਦੇਖੋ, ਇਹਨਾਂ ਸੂਟਾਂ ਦਾ ਪ੍ਰਾਈਸ ਰਹੂਗਾ ਜੀ 2100 ਰੁਪਏ। ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਨਾਲ ਆਪਾਂ ਨੇ, ਮੈਂ ਤੁਹਾਨੂੰ ਸਲਵਾਰ ਦਾ ਕੱਪੜਾ ਦਿਖਾਉਂਦੀ ਹਾਂ ਇਹਦਾ। ਇਸ ਤਰ੍ਹਾਂ ਦੀ ਜੋਆ ਸਿਲਕ ਦੀ ਰੱਖੀ ਹੈ ਜੀ ਸਲਵਾਰ। ਪਤਾ ਸਲਵਾਰ ਦੀ ਫੈਬਰਿਕ ਆਪਾਂ ਨੂੰ ਮੈਚਿੰਗ, ਇਹ ਆਲ ਓਵਰ ਸੂਟ ਹੁੰਦੇ ਨੇ, ਮੈਚਿੰਗ ਖੁਦ ਅਸੀਂ ਆਪ ਕਰਦੇ ਹਾਂ। ਜਿਹੜਾ ਵੀ ਕਲਰ ਜਿਹੜੀ ਵੀ ਫੈਬਰਿਕ ਚੋਂ ਮਿਲ ਜਾਂਦਾ, ਆਪਾਂ ਉਹੀ ਲਾ ਦਿੰਦੇ ਹਾਂ। ਦੇਖੋ, ਇਹਦੇ ਨਾਲ ਇਸ ਤਰ੍ਹਾਂ ਦਾ ਰੱਖਿਆ ਹੋਇਆ ਜੀ। ਇਹਦਾ ਪ੍ਰਾਈਸ ਰਹੂਗਾ ਜੀ 2100 ਰੁਪਏ। ਇਹਦੇ ਵਿੱਚ ਕਲਰ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ। ਇੱਕ ਕਲਰ ਹੈਗਾ ਇਹਦੇ ਵਿੱਚ ਇਸ ਤਰ੍ਹਾਂ ਦਾ ਰਸਟ ਕਲਰ, ਇਹ ਵੀ ਬਹੁਤ ਸੋਹਣਾ ਗਾ, ਬਹੁਤ ਸੋਹਣੀ ਪਿਆਰੀ ਜਿਹੀ ਡਿਜ਼ਾਈਨਿੰਗ ਬਣੀ ਹੋਈ ਹੈ। ਦੇਖੋ, ਇਸ ਤਰ੍ਹਾਂ ਦੀ ਇਹ ਬਿਲਕੁਲ ਲਾਈਟ weight fabric ਰਹੂਗੀ ਜੀ। ਇਹਦੇ ਨਾਲ ਇਹ ਸਕਿਨ ਕਲਰ ਇਸ ਤਰ੍ਹਾਂ ਦਾ ਲਗਾਇਆ ਹੋਇਆ। ਸਲਵਾਰ ਦਾ ਕੱਪੜਾ ਇਹ ਮਿਲੂਗਾ ਜੀ ਕਰਸ ਕਾਟਨ ਦੇ ਵਿੱਚ, ਜਿਹੜੇ ਆਪਾਂ ਸੂਟਾਂ ਤੇ ਪਹਿਲਾਂ ਵਰਕ ਕਰਵਾ ਕੇ ਸੇਲ ਕੀਤੇ ਹੋਏ ਨੇ। ਦੇਖੋ, ਇਸ ਤਰ੍ਹਾਂ ਦੀ ਇਹਦੀ ਮੈਚਿੰਗ ਕੀਤੀ ਹੋਈ ਹੈ। ਤੁਸੀਂ ਚਾਹੇ ਇਹਦੀ ਸਲਵਾਰ ਤੇ ਵਰਕ ਕਰਵਾਉਣਾ ਹੈ ਰਸਟ ਕਲਰ ਲਾ ਕੇ, ਐਵੇਂ ਵੀ ਕਰਵਾ ਸਕਦੇ ਹੋ। ਜੇ ਤੁਸੀਂ ਐਦਾਂ ਹੀ ਸੂਟ ਲੈਣਾ, ਕੋਈ ਸਟਿਚਿੰਗ ਵੇਲੇ ਡਿਜ਼ਾਈਨ ਵਗੈਰਾ ਬਣਾਉਣਾ ਤਾਂ ਤੁਸੀਂ ਉਹ ਵੀ ਬਣਵਾ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਵੀ ਰਹੂਗਾ ਜੀ 2100 ਰੁਪਏ। ਇਹਦੇ ਵਿੱਚ ਤੀਸਰਾ ਕਲਰ ਆ ਗਿਆ ਜੀ ਆਪਣੇ ਕੋਲੇ, ਚੌਥਾ ਕਲਰ ਸੌਰੀ। ਦੇਖੋ ਜੀ, ਮੈਂ ਤੁਹਾਨੂੰ ਨਾ ਆਪਾਂ ਹੋਰ ਚੱਕਰਾਂ ਦੇ ਵਿੱਚ ਭੁੱਲ ਗਏ। ਦੇਖੋ ਜੀ, ਸਟੈਂਪ ਲੱਗੀ ਹੋਊਗੀ, ਟਿਸਟਾ ਦਾ ਹੀ ਸੂਟ ਮਿਲੂਗਾ ਤੁਹਾਨੂੰ। ਵਧੀਆ ਫੈਬਰਿਕ ਹੋਊਗੀ ਜੀ ਜਿਹੜੀ ਆਪਣੇ ਕੋਲੇ ਬ੍ਰਾਂਡ ਦੀ ਹੋਊਗੀ। ਤੁਸੀਂ ਇਹ ਨਾ ਕਿਹਾ ਕਰੋ ਵੀ ਰੇਟ ਜ਼ਿਆਦਾ ਨੇ। ਦੇਖੋ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਮਜੈਂਟਾ ਕਲਰ ਦੀ ਮਸਲੀਨ ਦੀ ਰੱਖੀ ਹੈ ਜੀ ਸਲਵਾਰ। ਬਿਲਕੁਲ ਲਾਈਟ weight new brand ਹੈ ਇਹ, ਆਪਾਂ ਜਿਹੜਾ ਗਰਮੀ ਦੇ ਵਿੱਚ ਪਾ ਸਕਦੇ ਹਾਂ। ਕਿੰਨੇ ਟਾਈਮ ਤੋਂ ਆਪਾਂ ਕਾਟਨ ਦੇ ਹੀ ਪਿੱਛੇ ਪਏ ਹੋਏ ਹਾਂ, ਇਸ ਵਾਰ ਬਹੁਤ ਵਧੀਆ ਨਿਊ ਫੈਬਰਿਕ ਹੈ ਜਿਹੜੀ ਮਾਰਕੀਟ ਦੇ ਵਿੱਚ ਆ ਰਹੀ ਹੈ ਗਰਮੀ ਦੇ ਵਿੱਚ ਪਾਉਣ ਲਈ। ਇਹਦੇ ਵਿੱਚ ਚਾਰ ਕਲਰ ਹੋ ਗਏ ਜੀ, ਪੰਜਵਾਂ ਕਲਰ ਹੋ ਗਿਆ ਦੇਖੋ ਇਹ ਵਾਲਾ। ਜੇ ਤੁਹਾਨੂੰ ਪਸੰਦ ਆ ਲੈ ਸਕਦੇ ਹੋ। ਬਹੁਤ ਸੋਹਣੀ ਪ੍ਰਿੰਟਿੰਗ ਹੈ, ਮੈਨੂੰ ਬਹੁਤ ਸੋਹਣਾ ਲੱਗ ਰਿਹਾ ਸੂਟ। ਪਰ ਕੀ ਕਰਾਂ, ਜਦੋਂ ਉਹਨੂੰ ਸਮਾਉਣ ਦਾ ਟਾਈਮ ਹੁੰਦਾ ਉਦੋਂ ਨੂੰ ਸੂਟ ਸੇਲ ਹੋ ਜਾਂਦਾ, ਜਾਂ ਆਪ ਤੋਂ ਸਿਲਾਈ ਕਰਨ ਦਿੱਤਾ ਨਹੀਂ ਜਾਂਦਾ ਜੀ, ਉਦੋਂ ਨੂੰ ਮਨ ਅੱਕ ਜਾਂਦਾ। ਦੇਖੋ ਜੀ, ਇਹਦੇ ਨਾਲ ਇਸ ਤਰ੍ਹਾਂ ਦੀ ਆਫ ਵਾਈਟ ਨਾਲ ਰੱਖੀ ਹੈ ਜੀ ਸਲਵਾਰ। ਜੇ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਸਾਰੇ ਟਿਸਟਾ ਦੇ ਹੀ ਸੂਟ ਰਹਿਣਗੇ। ਇਹਦੇ ਵਿੱਚ 5-6 ਕਲਰ ਆ ਗਏ ਜੀ। ਬਾਕੀ ਮੈਂ ਤੁਹਾਨੂੰ ਬਲੈਕ ਕਲਰ ਵੀ ਆਪਣੇ ਕੋਲੇ ਐਕਸਟਰਾ ਪਿਆ ਸੂਟ ਜੀ, ਜੇ ਤੁਸੀਂ ਉਹ ਲੈਣਾ। ਦੇਖੋ, ਟਿਸਟਾ ਦੀ ਬ੍ਰਾਂਡ ਵਾਲਾ ਤੁਹਾਨੂੰ ਆਪਾਂ ਕਮੀਜ਼ ਦੇਵਾਂਗੇ। ਤੇ ਇੱਕ ਸੂਟ ਆਪਾਂ ਹੋਰ ਦਿਖਾਉਂਦੇ ਹਾਂ ਜੀ ਤੁਹਾਨੂੰ। ਇਹ ਇੱਕ ਸਿੰਗਲ ਸੂਟ ਰਹਿ ਗਿਆ ਟੈਬੀ ਦੇ ਵਿੱਚ। ਦੇਖੋ ਜੀ, ਜਿਹੜੇ ਆਪਾਂ ਪਰਸੋਂ ਵਾਲੀ ਜਦ ਵੀਡੀਓ ਦੇ ਵਿੱਚ ਪਹਿਲਾਂ ਦਿਖਾਏ ਨੇ, ਉਹ ਟੈਬੀ ਦੇ ਵਿੱਚ ਟਾਈ ਡਾਈ ਦੁਪੱਟਿਆਂ ਨਾਲ ਨੇ ਜੀ। ਦੇਖੋ, ਟਾਈ ਡਾਈ ਉਹਨਾਂ ਦੀਆਂ ਸਲਵਾਰਾਂ ਹੋਣਗੀਆਂ। ਇਹ ਟਾਈ ਡਾਈ ਨਹੀਂ ਹੈਗਾ ਜੀ, ਇਹ ਮੈਚਿੰਗ ਸੂਟ ਹੈ। ਟੈਬੀ ਦੀ ਸ਼ਰਟ ਮਿਲੂਗੀ ਜੀ ਤੁਹਾਨੂੰ ਇਸ ਤਰ੍ਹਾਂ ਦੀ, ਇਹਦੇ ਨਾਲ ਮਸਲੀਨ ਦੀ ਮਿਲੂਗੀ ਜੀ ਸਲਵਾਰ। ਜੇ ਤੁਹਾਨੂੰ ਕਿਸੇ ਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਸਿੰਗਲ ਸੂਟ ਕਰਕੇ ਇਹਦਾ ਰੇਟ ਆਪਾਂ ਜਿਹੜਾ ਘੱਟ ਲਾ ਰਹੇ ਹਾਂ ਜੀ, ਨਹੀਂ ਇਹ ਸੂਟ 2200 ਰੁਪਏ ਦੇ ਵਿੱਚ ਸੇਲ ਹੋ ਰਿਹਾ। ਮੈਂ ਤੁਹਾਨੂੰ ਇਹ ਟੈਬੀ ਦਾ ਸੂਟ ਹੈ ਜਿਹੜਾ 2000 ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਹੈ ਜਿਹੜਾ ਪਹੁੰਚ ਜੂਗਾ। ਦੇਖੋ ਜੀ, ਜੇ ਤੁਸੀਂ ਇਹਦੇ ਨਾਲ ਕੋਈ ਇੱਕ ਕਲਰ ਦਾ ਦੁਪੱਟਾ ਵਗੈਰਾ ਕਰਾਉਣਾ ਜੀ ਤਾਂ ਉਸ ਹਿਸਾਬ ਦੇ ਨਾਲ ਰੇਟ ਲੱਗ ਜੂਗਾ। ਵੈਸੇ ਤਾਂ ਮਜੈਂਟਾ ਕਲਰ ਦੇ ਹਨਾ ਆਪਣੇ ਕੋਲੇ ਦੁਪੱਟੇ ਭੈਣਾਂ ਕੋਲੇ ਵਾਧੂ ਪਏ ਹੁੰਦੇ ਨੇ ਘਰੇ, ਤਾਂ ਕਾਮਨ ਜਿਹਾ ਕਲਰ ਹੈ। ਹਰੇਕ ਸੂਟ ਨਾਲ ਆਪਾਂ ਨੂੰ ਇਹਦੇ ਵਿੱਚ ਕੋਈ ਨਾ ਕੋਈ ਪ੍ਰਿੰਟਿੰਗ ਹੁੰਦੀ ਹੈ। ਹਰੇਕ ਸੂਟ ਨਾਲ ਆਪਾਂ ਮਜੈਂਟਾ ਕਲਰ ਦਾ ਦੁਪੱਟਾ ਜਿਹੜਾ ਕਰਵਾ ਲੈਂਦੇ ਹਾਂ।
ਦੇਖੋ ਜੀ, ਜੇ ਤੁਹਾਨੂੰ ਇਹਨਾਂ ਚੋਂ ਕੋਈ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਸਾਰੇ ਸੂਟਾਂ ਦੇ ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣੇ ਪ੍ਰਾਈਸ ਨੇ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ 6-7 ਸੂਟ ਦਿਖਾ ਦਿੱਤੇ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਤੁਸੀਂ ਲੈ ਸਕਦੇ ਹੋ। ਪਲੀਜ਼ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਜੀ, ਤੁਸੀਂ ਪ੍ਰਿੰਟ ਸੂਟ ਦੇ ਆਰਡਰ ਜਲਦੀ ਕਨਫਰਮ ਕਰ ਦਿਆ ਕਰੋ, ਫਿਰ ਸੇਮ ਕਲਰ, ਸੇਮ ਡਿਜ਼ਾਈਨ ਨਹੀਂ ਮਿਲਦਾ, ਸਾਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਇੱਕ ਆਪਾਂ ਟੈਬੀ ਦੇ ਵਿੱਚ ਤੁਹਾਨੂੰ ਹੋਰ ਦਿਖਾਉਂਦੇ ਹਾਂ ਜੀ। ਇਹ ਜਿਹੜਾ ਟੈਬੀ ਦੇ ਵਿੱਚ ਦਿਖਾਇਆ ਹੈਗਾ, ਇਹ ਹੈਗਾ ਜੀ ਵਿਦਆਊਟ ਦੁਪੱਟੇ ਤੋਂ, ਟਾਈ ਡਾਈ ਤੋਂ ਸਿੰਪਲ ਸੂਟ। ਇਹ ਹੈਗੇ ਨੇ ਸੂਟ ਆਪਣੇ ਕੋਲ। ਦੇਖੋ ਜੀ, ਸਲਵਾਰਾਂ ਵੀ ਟਾਈ ਡਾਈ ਮਿਲਣਗੀਆਂ ਜੀ ਤੁਹਾਨੂੰ ਤੇ ਟੈਬੀ ਦਾ ਦੁਪੱਟਾ ਵੀ ਟਾਈ ਡਾਈ ਮਿਲੂਗਾ। ਦੇਖੋ ਜੀ, ਇਹ ਦੁਪੱਟੇ ਦਾ ਪ੍ਰਾਈਸ ਰਹੂ, ਇਹ ਸੂਟਾਂ ਦਾ ਪ੍ਰਾਈਸ ਰਹੂਗਾ ਜੀ 3000 ਰੁਪਏ। ਇਹਦੇ ਵਿੱਚ ਇੱਕ ਕਲਰ ਇਹ ਹੈ, ਆਪਣੇ ਕੋਲ ਚਾਰ ਕਲਰ ਨੇ। ਦੇਖੋ ਜੀ, ਬਹੁਤ ਸੋਹਣੇ ਪਿਆਰੇ ਪਿਆਰੇ ਕਲਰ ਨੇ ਸਰਦਾਰੀ ਜੀ ਲੁੱਕ ਦੇ। ਇੱਕ ਇਹਦੇ ਨਾਲ ਇਸ ਤਰ੍ਹਾਂ ਦਾ ਰਾਣੀ ਸ਼ੇਡ ਹੈ, ਦੇਖੋ ਬਹੁਤ ਪਿਆਰਾ ਹੈ। ਆਪਾਂ ਇਹਦੀ ਵੈਸੇ ਪਹਿਲਾਂ ਮੈਂ ਵੀਡੀਓ ਪਾ ਚੁੱਕੀ ਹਾਂ, ਜਿਨ੍ਹਾਂ ਭੈਣਾਂ ਨੇ ਨਹੀਂ ਵੀਡੀਓ ਦੇਖੀ ਤਾਂ ਤੁਸੀਂ ਸੂਟ ਦੇਖ ਸਕਦੇ ਹੋ ਪਲੀਜ਼। ਦੇਖੋ ਜੀ, ਇੱਕ ਕਲਰ ਇਹ ਹੈ, ਚਾਰ ਕਲਰ ਨੇ ਇਹਦੇ ਵਿੱਚ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਪਲੀਜ਼ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਸੂਟ ਪਸੰਦ ਆਏ ਜਾਂ ਵੀ ਤਾਂ ਤੁਹਾਨੂੰ ਕੋਈ ਰੇਟ ਬਾਰੇ ਕਨਫਿਊਜ਼ਨ ਹੈ ਤਾਂ ਤੁਸੀਂ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।